ਹਾਂਜੀ, ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਇੰਟਰਲੌਕ ਟਾਇਲ। ਜੇ ਕਿਸੇ ਵੀਰ ਨੇ ਲਗਵਾਉਣੀ ਹੈ ਜਾਂ ਘਰੇ ਬਣਾਉਣੀ ਹੈ ਤੇ ਤੁਸੀਂ ਆਪਾਂ ਵੀਰ ਨਾਲ ਗੱਲ ਕਰਾਵਾਂਗੇ ਵੀ ਘਰੇ ਆਪਾਂ ਨੂੰ ਕੀ ਰੇਟ ਪੈਂਦੀ ਹੈ, ਗੱਟੇ ਚੋਂ ਕਿੰਨੀਆਂ ਨਿਕਲਦੀਆਂ ਤੇ ਕਿਹੜੇ ਕਿਹੜੇ ਇਹਨਾਂ ਕੋਲ ਡਿਜ਼ਾਈਨ ਹੁੰਦੇ ਆ। ਹਾਂਜੀ ਬਾਈ ਜੀ, ਦੱਸੋ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਆਪਾਂ ਇਹ ਗੱਟੇ 'ਚੋਂ 100 ਟਾਇਲ ਕੱਢ ਦਿੰਦੇ ਆ ਪੂਰੀ ਵਧੀਆ।
ਅੱਛਾ ਜੀ।
ਕੋਈ ਕੰਪਲੇਂਟ ਨਹੀਂ ਉਹਦੀ, ਨਾ ਕੰਨੀ ਟੁੱਟੇ, ਨਾ 2-4 ਸਾਲਾਂ 'ਚ ਕੋਈ ਬੱਜਰੀ ਨਿਕਲੇ ਇਹਦੀ।
ਅੱਛਾ ਜੀ।
ਤੇ 30 ਕਿਲੋਮੀਟਰ ਵਾਟ ਦੇ ਵਿੱਚ ਤਾਂ ਆਪਾਂ 2.5 ਰੁਪਈਆਂ ਤੇ ਕੱਢ ਦਿੰਦੇ ਆ। ਜੇ ਉਦੋਂ ਵੱਧ ਵਾਟ ਪੈਂਦੀ ਆ, ਫਿਰ ਥੋੜਾ ਰੇਟ ਵਧ ਜਾਂਦਾ। ਬਿਲਕੁਲ ਨਵੇਂ ਫਰਮੇ ਦੀ ਟਾਇਲ ਹੋਊਗੀ, ਫੁੱਲ ਸਫਾਈ ਹੋਊਗੀ। ਟਾਇਲ ਆਪਾਂ ਤੁਹਾਨੂੰ ਵਿਖਾ ਦਿੰਦੇ ਆ। ਆਪਾਂ ਆ ਬਾਈ ਦੇ ਬਣਾਈ ਆ ਟਾਇਲ, ਬਾਕੀ ਤੁਹਾਨੂੰ ਇਹ ਦੱਸ ਦੇਣਗੇ।
ਅੱਛਾ ਜੀ, ਇਹਦੇ ਫਿਰ ਤੁਹਾਡੇ ਕੋਲੇ ਇਹ ਵੀ ਸ਼ੇਪ ਆ ਗਈ ਹੈ?
ਹਾਂਜੀ।
ਇਹਦੇ ਆਪਾਂ ਡਿਜ਼ਾਈਨ ਕੀ ਕੀ ਪਾ ਸਕਦੇ ਹਾਂ?
ਡਿਜ਼ਾਈਨ ਇਹਦੇ ਆ ਪਏ ਜੀ।
ਡਿਜ਼ਾਈਨ ਤਾਂ ਬਹੁਤ ਬਣ ਜਾਂਦੇ ਆ ਹੋਰ।
ਬਾਕੀ ਕੁਛ ਵੀ ਡਿਜ਼ਾਈਨ ਸਭ ਤੋਂ ਵੱਧ ਥੱਲੇ ਪੈਂਦੇ ਆ।
ਅੱਛਾ।
ਹਾਂਜੀ।
ਵੀ ਆਹ ਡਿਜ਼ਾਈਨ ਜਿਹੜੇ ਤੁਸੀਂ ਬਣਾ ਕੇ ਰੱਖੇ ਹੋਏ ਆ, ਅੱਛਾ, ਇਹ ਡਿਜ਼ਾਈਨ ਬਣਾ ਕੇ ਰੱਖੇ ਹੋਏ ਆ।
ਹਾਂਜੀ, ਇਹ ਤਾਂ ਵੈਸੇ ਸ਼ੋਅ ਵਾਸਤੇ ਬਣਾ ਕੇ ਰੱਖੇ ਆ।
ਹੂੰ।
ਸਭ ਤੋਂ ਜ਼ਿਆਦਾ ਡਿਜ਼ਾਈਨਿੰਗ ਇਹਦੀ ਹੈਗੀ ਸਭ।
ਅੱਛਾ ਜੀ।
ਹਾਂਜੀ।
ਆਹ ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਡਿਜ਼ਾਈਨ ਆਪਾਂ ਪਾ ਸਕਦੇ ਆ। ਇਹ ਵੀ ਸ਼ੇਪ ਟਾਇਲ ਆ। ਅਲੱਗ-ਅਲੱਗ ਕਲਰ ਕਿੰਨੇ ਮਰਜ਼ੀ ਕਢਵਾ ਲੈਣ।
ਹਾਂਜੀ, ਕਲਰ ਜਿਹੜੇ ਮਰਜ਼ੀ।
ਕਲਰ ਕਿੰਨੇ ਬਾਕੀ ਮਿਸਤਰੀ ਦਾ ਹਿਸਾਬ ਹੁੰਦਾ ਹੈ, ਡਿਜ਼ਾਈਨ ਇਹ ਚ ਹੋਰ ਵੀ ਐਂ ਵੀ ਬਣ ਜਾਂਦਾ ਹੈ।
ਠੀਕ ਹੈ ਜੀ।
ਐਂ ਜੋੜ ਕੇ ਨਾ,
ਬਾਕੀ ਇਹ 'ਚ ਆਹ ਤੁਸੀਂ ਦੇਖ ਸਕਦੇ ਹੋ, ਇਹ 'ਚ ਤੁਸੀਂ ਡਿਜ਼ਾਈਨ।
ਜਿਵੇਂ ਐਂ ਜੋੜ ਕੇ ਆਪਾਂ ਅੱਗੇ ਮੂਹਰੇ ਵਿੱਚ ਇੱਕ ਲਾਲ ਵੀ ਪੈ ਜਾਂਦੀ ਆ।
ਅੱਛਾ, ਠੀਕ ਹੈ ਜੀ।
ਸਾਰੇ ਤਰ੍ਹਾਂ ਦੇ ਡਿਜ਼ਾਈਨ ਬਣ ਜਾਂਦੇ ਆ।
ਡਿਜ਼ਾਈਨ ਤਾਂ ਇਹਦੇ ਬਾਹਲੇ ਤਰ੍ਹਾਂ ਦੇ ਬਣਦੇ ਆ ਬਾਈ।
ਹੂੰ, ਦਿਖਾ।
ਬਾਕੀ ਡਿਜ਼ਾਈਨ ਤਾਂ ਮਿਸਤਰੀ ਦੇ ਸਾਰੇ ਹੁੰਦਾ, ਕਿੰਨੇ ਮਰਜ਼ੀ ਪਾ ਲੇ। ਤੇ ਆਹ ਤਿੰਨ ਚਾਰ ਡਿਜ਼ਾਈਨ ਤੁਹਾਡੇ ਸਾਹਮਣੇ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ।
ਹੂੰ, ਹਾਂ ਹਾਂ।
ਆਹ ਚੀਜ਼ਾਂ ਆਪਣੇ ਇਹਦੇ ਡਿਜ਼ਾਈਨ ਬਣ ਜਾਂਦੇ ਆ। ਹੋਰ ਆਪਣੇ ਕੋਲ ਕਿਹੜੇ ਕਿਹੜੇ ਫਰਮੇ ਹੁੰਦੇ ਆ ਜੀ?
ਆਪਣੇ ਕੋਲ ਡੰਬਲ ਵੀ ਹੈਗਾ ਬਾਈ।
ਅੱਛਾ ਜੀ।
ਤੇ ਬਾਕੀ ਜਿਹੜੀ ਕੋਈ ਸਾਈ ਆਉਂਦੀ, ਉਸ ਹਿਸਾਬ ਨਾਲ ਅਸੀਂ ਫਰਮਾ ਲਾ ਦਿੰਦੇ ਆ। ਪਰ ਛੋਟੀ ਸਾਈ ਤੇ ਫਰਮਾ ਨੀ ਲਾਉਂਦੇ, ਵੱਡੀ ਸਾਈ ਤੇ ਫਰਮਾ ਲਾ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ, ਫਰਮ ਬਿਲਕੁਲ ਨਵੇਂ ਆਪਣੇ।
ਫਰਮਾ ਬਿਲਕੁਲ ਨਵਾਂ ਫਰਮਾ ਤੁਹਾਨੂੰ ਵਿਖਾ ਦਿੰਦੇ ਆ ਜੀ।
ਫਰਮਾ ਵਧੀਆ ਵਿਖਾ ਦੇ, ਫਰਮਾ ਵਿਖਾ ਦੇ।
ਚਲੋ, ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਫਰਮ ਇਹਨਾਂ ਦਾ ਜਿਹਦੇ ਵਿੱਚ ਇਹ ਤਿਆਰ ਕਰਦੇ ਆ ਆਪਣਾ। ਕੋਈ ਵੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ, ਡਬਲ ਟੈਪ ਹੋ ਗਈ, ਵੀ ਸ਼ੇਪ ਹੋ ਗਈ। ਤੇ ਆਹ ਤੁਸੀਂ ਦੇਖ ਸਕਦੇ ਹੋ ਟਾਇਲ। ਇਹ ਕਿੰਨੇ mm ਹੈ ਜੀ?
ਇਹ 60 mm ਆ ਬਾਈ।
60 mm।
60 mm ਆਮ ਕਈ ਆਪਾਂ ਜੇ ਜਿੱਥੇ ਨਹੀਂ ਵੇਟ ਆਉਂਦਾ ਉੱਥੇ 40 mm ਵਾਲੀ ਵੀ ਹੈ ਨਾ ਕਰਦੇ ਆ।
ਹਾਂਜੀ, 40 mm ਵੀ ਚੱਲ ਜਾਂਦੇ ਆ।
ਘਰਾਂ 'ਚ ਤਾਂ ਇਹੀ ਲੱਗਦੀ ਆ, 60 mm ਹੀ ਜਾਏ ਚੱਲਦੀ ਆ।
ਤੇ ਜਿਹੜੀ ਆਪਣੀ 40 mm ਵਾਲੀ ਟਾਇਲ ਹੁੰਦੀ ਆ, ਉਹ ਜਾਣੀ ਕਿ ਜਿੱਥੇ ਆਪਾਂ ਟਰੈਕਟਰ ਨਹੀਂ ਲਿਜਾਣਾ ਜਾਂ ਜਿਵੇਂ ਆਪਾਂ ਉੱਥੇ ਲਾਉਣੀ ਆ ਜਿੱਥੇ ਆਪਾਂ ਵੱਧ ਜ਼ਿਆਦਾ ਵੇਟ ਵਾਲਾ ਨਹੀਂ, ਉਹ ਪੂਰੀ ਕਾਮਯਾਬ ਆ।
ਹਾਂਜੀ। ਹਾਂਜੀ, ਇੱਥੇ ਵੀ ਕਾਮਯਾਬ ਹੈ।
ਤੇ ਉਹਦੀ ਕੀ ਬਣਾਈ ਪੈਂਦੀ ਆ ਆਪਾਂ ਨੂੰ?
ਉਹਦੇ 10 ਪੈਸੇ ਘੱਟ ਹੈ ਜੀ, ਉਹਦੇ 40 ਆ।
ਅੱਛਾ, ਇੱਕ ਟਾਇਲ ਦੇ 10 ਪੈਸੇ ਘੱਟ ਜਾਂ।
ਹਾਂਜੀ, ਸਾਨੂੰ ਫਿਰ ਉਹਦੀ ਲੇਬਰ ਉਨੀ ਪੈ ਜਾਂਦੀ ਨਾ।
ਠੀਕ ਹੈ।
ਹਾਂ,
ਤੇ ਉਹ ਗੱਟੇ ਚੋਂ ਕਿੰਨੀਆਂ ਨਿਕਲੇ ਆਉਂਦੀਆਂ?
ਉਹ ਕੱਢ ਦਿੰਦੇ ਆ 120 ਕੁ।
ਯਾਨੀ ਕਿ ਫਰਮੇ ਤੁਹਾਡੇ ਕੋਲ ਸਾਰੇ ਆ, ਭਾਵੇਂ 60 mm ਬਣਾ ਲਓ, ਭਾਵੇਂ 40 ਬਣਾ ਲਓ।
ਹਾਂ, ਫਰਮੇ ਸਾਰੀ A to Z, 80 mm ਵੀ ਕੱਢ ਦਿੰਦੇ ਆ ਪੰਪਾਂ ਵਾਲੀ ਵੀ।
ਅੱਛਾ ਜੀ।
ਹਾਂ, ਜ਼ਿਆਦਾ ਪਰ ਸਾਡੇ ਕੋਲ ਘਰਾਂ ਦਾ ਕੰਮ ਹੀ ਆਉਂਦਾ।
ਯਾਨੀ ਘਰਾਂ 'ਚ ਤਾਂ 60 mm ਅਖੀਰ ਹੁੰਦਾ।
ਹਾਂ, ਘਰਾਂ 'ਚ 60 ਹੀ ਚੱਲਦੀ ਹੈ ਬਈ।
ਠੀਕ ਹੈ, ਜਾਂ ਆਪਾਂ ਜਿੱਥੇ ਨਹੀਂ ਇੰਨਾ ਕੋਈ weight ਹੁੰਦਾ, ਉੱਥੇ 40 mm ਆ ਜਾਂਦੀ ਹੈ।
40 ਤੇ ਐਂ ਟਰੈਕਟਰ ਨਾਲ ਵੀ ਕੁਝ ਨਹੀਂ ਹੁੰਦਾ ਬਈ।
ਅੱਛਾ, ਉਹ ਥੱਲੇ ਮਜ਼ਬੂਤੀ ਦਾ ਹੁੰਦਾ ਵੀ ਥੱਲੇ ਆਪਾਂ ਮਜ਼ਬੂਤੀ ਕਰੀਏ ਜਿਹੜੀ।
ਹਾਂ, ਥੱਲੋਂ ਸਹੀ ਹੋਣੀ ਚਾਹੀਦੀ ਟਾਇਲ ਲੱਗੀ, ਥੱਲੋਂ ਨਾ ਡਲਕ ਮਾਰੇ, ਟਾਇਲ ਨੂੰ ਕੁਝ ਨਹੀਂ ਹੁੰਦਾ।
ਠੀਕ। ਇਹ ਗੱਟੇ ਚੋਂ ਘੱਟੋ ਘੱਟ ਕਿੰਨੀਆਂ ਕਿਹਾ ਸੀ ਤੁਸੀਂ ਨਿਕਲੇ ਹੁੰਦੀਆਂ?
ਤੇ ਗੱਟੇ 'ਚ ਘੱਟੋ ਘੱਟ ਆਪਾਂ 100 ਕੱਢਦੇ ਆ ਜੀ ਗਾਰੰਟੀ ਦੇ ਨਾਲ।
ਅੱਛਾ, ਠੀਕ ਹੈ ਜੀ।
ਤੇ ਬਾਕੀ 130 ਤੀਕ ਘਰਾਂ 'ਚ ਕਢਾ ਲੈਂਦੇ ਆ, 150 ਤਾਂ ਫੈਕਟਰੀ ਵਾਲੇ ਕੱਢਦੇ ਹੈਗੇ।
ਅੱਛਾ,
130 ਕੁ ਤੀਕ ਐਂਡ ਕਢਾਉਂਦੇ ਆ ਘਰਾਂ 'ਚ ਬਈ।
ਠੀਕ ਹੈ। ਤੇ ਫਿਰ ਆਪਾਂ ਜਿਹਨੇ ਬਣਵਾਈ ਆ ਬਾਈ, ਉਸ ਵੀਰ ਨਾਲ ਵੀ ਗੱਲ ਕਰਵਾਵਾਂਗੇ ਕਿਵੇਂ ਤੁਹਾਨੂੰ ਲੱਗਿਆ ਜਾਂ ਕਿਵੇਂ ਕਿੰਨੇ ਰੁਪਏ ਪਈ। ਤੇ ਹਾਂ ਬਈ ਕੀ ਰੇਟ ਪਈ ਆ ਬਈ ਤੈਨੂੰ, ਇਹ ਕਿਵੇਂ ਲੱਗਿਆ ਇਹਨਾਂ ਦਾ ਕੰਮ ਫਿਰ?
ਕੰਮ ਬਿਲਕੁਲ ਵਧੀਆ, ਸਹੀ ਆ, ਸਾਫ਼ ਆ।
ਅੱਛਾ,
ਕਿਉਂ ਆਪਣੇ ਘਰੇ ਬਣਾਈ ਆ, ਸਾਹਮਣੇ ਤਸੱਲੀ ਨਾਲ ਬਣ ਗਈ।
ਹਾਂਜੀ,
ਜਿਹੜਾ ਮਟੀਰੀਅਲ ਆਪਾਂ ਆਪਦੀ ਮਰਜ਼ੀ ਨਾਲ ਪਵਾਇਆ ਤੇ ਜਿਹੜੀ ਆਪਾਂ ਮੁੱਲ ਲਿਆਉਣੇ ਉਹ ਅਗਲੇ ਨੇ ਆਪਦੇ ਹਿਸਾਬ ਨਾਲ ਪਾਉਣਾ।
ਠੀਕ ਹੈ ਜੀ। ਠੀਕ ਹੈ, ਇਹ ਸੀਮੈਂਟ ਵੀ ਆਪਾਂ ਕੋਈ ਮਰਜ਼ੀ ਆਪਣੇ।
ਸੀਮੈਂਟ ਵੀ ਆਪਦੀ ਮਰਜ਼ੀ ਨਾਲ ਬਈ 100 ਕੀ ਬਣਾਈ ਹੈ ਤਕਰੀਬਨ ਗੱਟੇ 'ਚ।
ਠੀਕ ਹੈ।
ਤੇ ਸਨੇ ਬਣਾਈ ਬਣੂਈ ਸਾਰਾ ਕੁਝ ਪਾ ਕੇ ਸਾਢੇ ਕੁ ਦਸ ਪੌਣੇ 11 ਰੁਪਏ ਆਪਾਂ ਨੂੰ ਪਈ ਹੈ, ਘਰੇ ਪਈ ਆ।
ਅੱਛਾ ਜੀ, ਘਰੇ ਪਈ ਆ ਇਹ। ਚਲ ਉਹ ਤਾਂ ਆਪਾਂ
ਜਿਹੜੀ ਆਪਾਂ ਊਂ ਲੈਂਦੇ ਉਹ 12 13 13 ਪੈ ਜਾਂਦੀ ਆ। ਤੇ ਹਾਂ, ਇਹ ਮਜ਼ਬੂਤੀ ਉਹ ਤੋਂ ਵੱਧ ਆ।
ਇਹ ਆਪਣੇ ਸਾਹਮਣੇ ਤਾਂ ਹੈਗਾ, ਮਜ਼ਬੂਤੀ ਤਾਂ ਹੈਗੀ ਆ। ਠੀਕ ਹੈ,
ਬਾਕੀ ਕਲਰ ਵੀ ਦੇ
ਹਾਂ, ਕਲਰ ਜਿਵੇਂ ਆਪਾਂ ਜਿਹੜਾ ਰੰਗ ਆਪਾਂ ਪੂਰਾ ਗੂੜਾ ਪਾਇਆ, ਇੱਕ 3700 ਦਾ ਗੱਟਾ ਆਉਂਦਾ ਜਿਵੇਂ ਰੰਗ ਵਾਲਾ, ਇਹ 4500 ਵਾਲਾ।
ਠੀਕ ਹੈ। ਬਾਕੀ ਕੱਲੀ ਤੁਸੀਂ ਜਿਵੇਂ ਟਾਇਲ ਆ, ਟਾਇਲ ਦੀ ਬਣਵਾਈ ਲੈਣੀ ਹੈ, ਮਸ਼ੀਨ ਉਹ ਤੁਹਾਡੀ ਹੈ, ਕੋਈ ਮਸ਼ੀਨ ਦੀ ਲੇਬਰ ਨਹੀਂ, ਕੁਛ ਨਹੀਂ।
ਹਾਂ ਹਾਂ, ਮਸ਼ੀਨ ਦੀ ਨਹੀਂ, ਬਸ
ਹਾਂ, ਸਾਰਾ ਕੁਝ ਸਾਡਾ ਇੱਕ ਲੈਵਲ 'ਚ ਹੀ ਆ।
ਅੱਛਾ, ਕੱਲੀ ਅਗਲੇ ਦੀ ਬਿਜਲੀ ਆ ਇਹ।
ਇੱਟ ਦੀ ਲੈਵਲ ਹੈ, ਇੱਟ ਦੀ ਲੈਵਲ ਹੈ, ਬਿਜਲੀ ਅਗਲੇ ਦੀ ਮੱਚ ਬਿਜਲੀ ਤੇ ਚੱਲਦਾ ਨਾ ਮਸ਼ੀਨ।
ਹਾਂਜੀ, ਇਹ ਦੇਖ ਸਕਦੇ ਹੋ ਬਿਜਲੀ ਦੋਨੇ ਮਸ਼ੀਨਾਂ ਜਿਹੜੀਆਂ ਇਹ ਅਗਲੇ ਦੇ ਘਰੇ ਲੈ ਆਉਂਦੇ ਆ ਤੇ ਬਿਜਲੀ ਤੇ ਚੱਲਦੀਆਂ।
ਹਾਂ,
ਕੱਲਾ ਆਪਾਂ ਨੂੰ ਇਹਨਾਂ ਨੂੰ ਬਿਜਲੀ ਦੇਣੀ ਹੈ, ਇਹਨਾਂ ਦਾ ਕੋਈ ਕਿਰਾਇਆ ਨਹੀਂ, ਇਹਨਾਂ ਨੇ ਆਪਣੇ ਤੋਂ ਇੱਟ ਦੇ ਲੈਣੇ ਆ। ਹਾਂ ਬਈ, ਜੇ ਅਗਲੇ ਨੇ ਘਰੇ ਕਿਸੇ ਨੇ ਕਢਾਉਣੀ ਹੈ, ਘੱਟੋ ਘੱਟ ਕਿੰਨੇ ਤੱਕ ਤੁਸੀਂ ਜਾਂਦੇ ਹੋ?
ਘੱਟੋ ਘੱਟ ਅਸੀਂ 10,000 ਤੀਕ ਜਾਂਦੇ ਹਾਂ ਬਈ।
ਅੱਛਾ ਜੀ, ਯਾਨੀ
ਹਾਂਜੀ, ਜੇ ਮੰਨ ਕੇ ਚਲੋ ਪੰਜ ਪੰਜ ਦੋ ਘਰਾਂ ਦੀ ਬਣਦੀ ਫੇਰ ਵੀ ਜਾ ਸਕਦੇ ਹਾਂ।
ਅੱਛਾ ਜੀ,
ਹਾਂ, ਪਰ ਜਮਾਂ ਛੋਟੀ ਸਾਈਜ਼ ਤੇ ਸਾਨੂੰ ਕਿਰਾਇਆ ਪੈ ਜਾਂਦਾ, ਇੱਕ ਸਾਈਡ ਦਾ ਅਗਲੇ ਨੇ ਕਿਰਾਇਆ ਦੇਣਾ ਹੁੰਦਾ,
1000 2000 ਤੇ ਤਾਂ ਫਿਰ ਜਾਂਦਾ, ਕੀ ਫਾਇਦਾ।
ਯਾਨੀ ਕਿ ਜੇ ਕਿਸੇ ਨੇ ਕਹਿੰਦੇ ਵੀ ਬਣਵਾਉਣੀ ਹੈ ਤੇ ਘੱਟੋ ਘੱਟ 10,000 ਟਾਇਲ ਹੋਣਾ ਜ਼ਰੂਰੀ ਹੈ, ਜਾਂ ਕੋਈ ਦੋ ਤਿੰਨ ਘਰ ਰਲ ਕੇ ਵੀ ਇੰਨਾ ਪੂਰਾ ਹੁੰਦਾ ਹੈ, ਤੇ ਵੀਰ ਆ ਕਹਿੰਦੇ ਅਸੀਂ ਬਣਵਾ ਆਵਾਂਗੇ, ਨਹੀਂ ਘੱਟ ਦੇ ਉੱਤੇ ਸਾਨੂੰ ਖਰਚਾ ਬਹੁਤ ਪੈ ਜਾਂਦਾ ਹੈ।
ਇੱਕ ਸਾਈਡ ਦਾ ਅਗਲੇ ਨੇ ਕਿਰਾਇਆ ਦੇਣਾ ਹੁੰਦਾ ਮਸ਼ੀਨ ਦਾ, ਇੱਕ ਸਾਈਡ ਦਾ ਅਸੀਂ ਆਪ ਲੈ ਕੇ ਆਉਣਾ ਹੁੰਦਾ ਬਈ।
ਠੀਕ ਹੈ ਜੀ, ਜਿਹੜੀ ਇਹ ਮਸ਼ੀਨ ਹੈ, ਜਿੰਨਾ ਵੀ ਸਮਾਨ ਲੈ ਕੇ ਆਉਣਾ, ਇਹਨਾਂ ਦਾ ਇੱਕ ਸਾਈਡ ਹੈ ਜੋ ਇਹਨਾਂ ਦਾ ਆਪਦਾ ਖਰਚ ਹੁੰਦਾ, ਦੂਜਾ ਆਪਾਂ ਨੂੰ ਛੱਡ ਕੇ ਆਉਣਾ ਜਾਂ ਲੈ ਕੇ ਆਉਣਾ, ਉਹ ਇੱਕ ਸਾਈਡ ਆਪਾਂ ਨੂੰ ਪਊਗੀ ਜਿਹਨੇ ਬਣਵਾਉਣੀ ਹੈ।
ਜਿਹਨੇ ਬਣਵਾਉਣੀ ਇੱਕ ਸਾਈਡ ਉਹਨੂੰ ਇੱਕ ਸਾਈਡ ਦਾ ਖਰਚਾ ਆਪਾਂ ਵੀ ਦਿੱਤਾ ਇਹਨਾਂ ਨੂੰ।
ਤੇ ਜੇ ਕਿਸੇ ਵੀਰ ਨੇ ਬਣਵਾਉਣੀ ਹੈ ਤਾਂ ਤੁਸੀਂ ਆਪਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੋਊਗਾ ਤੇ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ ਬਾਈ ਜੀ, ਆਪਣਾ ਕਿਹੜਾ ਪਿੰਡ ਆ?
ਆਪਣਾ ਸਾਹਿਬ ਚੰਦ ਪਿੰਡ ਹੈ ਜੀ।
ਅੱਛਾ ਜੀ,
ਜੱਸਾ ਮੇਰਾ ਨਾਮ ਹੈ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 75087 ਪੂਰਾ 275 ਜੀ।
ਫੋਨ ਨੰਬਰ ਬੋਲ।
ਠੀਕ ਹੈ ਜੀ। ਬਾਕੀ ਤੁਹਾਨੂੰ ਆਹ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਣਵਾਈ ਹੈ ਘੱਟੋ ਘੱਟ 10,000 ਹੈ ਨਾ?
13,000।
13,000 ਟਾਇਲ ਘਰੇ ਬਣਵਾਈ ਹੈ ਤੇ ਬਾਈ ਕਹਿੰਦਾ ਗੱਟੇ ਦੇ ਵਿੱਚੋਂ ਅਸੀਂ 100 ਕਢਵਾਉਂਦੇ ਹਾਂ ਤੇ ਬਹੁਤ। ਹੁਣ ਤੁਸੀਂ ਇਹ ਦੇਖ ਸਕਦੇ ਹੋ, ਫੈਕਟਰੀ ਵਾਲੇ 150 ਤੀਕਰ ਤਿਆਰ ਕਰਦੇ ਆ ਤੇ ਘਰੇ ਇਹਨਾਂ ਨੇ 100 ਕਢਾਈ ਹੈ। 50 ਟਾਇਲ ਦਾ ਜਿਹੜਾ ਫਰਕ ਹੈ, ਹੁਣ ਤੁਹਾਨੂੰ ਮਜ਼ਬੂਤੀ ਆਪ ਨੂੰ ਪਤਾ ਲੱਗਦਾ। ਤੁਸੀਂ ਫਰਮ ਦੀ ਸਫਾਈ ਦੇਖ ਸਕਦੇ ਹੋ। ਕਲਰ ਹੈ, ਕਲਰ ਜਿਹੜਾ ਵੀਰ ਕੋਈ ਪਾਉਣਾ ਚਾਹੁੰਦਾ ਹੋਵੇ, ਜਿੰਨੇ ਵੀ ਕਲਰ ਹੁੰਦੇ ਆ, ਉਹ ਤੁਸੀਂ ਕਲਰ ਇਹਦੇ ਵਿੱਚ ਪਵਾ ਸਕਦੇ ਹੋ। ਤੇ ਆਹ ਤੁਸੀਂ ਚਿੱਟੇ ਰੰਗ ਦੀ ਟਾਇਲ ਵੀ ਤੁਹਾਨੂੰ ਚੱਕ ਕੇ ਦਿਖਾ ਦਿੰਦੇ ਹਾਂ। ਬਾਕੀ ਸਫਾਈ ਬਹੁਤ ਹੈ ਜੀ, ਬਾਕੀ ਸਫਾਈ ਹੈ, ਵੇਖ ਕੇ ਪਤਾ ਲੱਗਦਾ ਹੈ। ਹਾਂਜੀ, ਜੇ ਕਿਸੇ ਵੀਰ ਨੇ ਬਣਾਉਣੀ ਹੋਵੇ ਤਾਂ ਤੁਹਾਨੂੰ ਸਕਰੀਨ ਤੇ ਦਿੱਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਵੀਰ ਤੋਂ ਪਤਾ ਕਰ ਸਕਦੇ ਹੋ।